ਧਰਤੀ ਆ ਥੱਲੇ ਕਰ ਲਓ ਜੀ। ਆ ਆ ਆ ਜਿਹੜੇ ਬੈਨਰ ਨੇ ਨਾ ਵੀਰੇ, ਥੱਲੇ ਕਰ ਲਓ, ਉਹ ਪਿੱਛੇ ਦੇਖ। ਬਾਬਾ ਬੈਰਸੀਆਂ ਦੀ ਧਰਤੀ ਦਿੜਬਾ, ਮਸ਼ਹੂਰ ਕਬੱਡੀ ਖਿਡਾਰੀਆਂ ਦੀ ਧਰਤੀ ਦਿੜਬਾ, ਲਿਖਾਰੀਆਂ ਦੀ ਧਰਤੀ ਦਿੜਬਾ, ਕ੍ਰਾਂਤੀਕਾਰੀਆਂ ਦੀ ਧਰਤੀ ਦਿੜਬਾ। ਅੱਜ ਵੀਰੋ ਤੁਸੀਂ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ ਇੰਨੀ ਗਰਮੀ ਦੇ ਵਿੱਚ, ਇਹ ਸਾਡੇ ਲਈ ਬਹੁਤ ਖੁਸ਼ਕਿਸਮਤੀ ਦੀ ਗੱਲ ਹੈ। ਜਦੋਂ ਦੂਜੀਆਂ ਪਾਰਟੀਆਂ ਨੂੰ ਦਿਹਾੜੀ ਤੇ ਵੀ ਨਹੀਂ ਲੋਕ ਮਿਲਦੇ ਕਿ ਤੁਹਾਡੇ ਤੋਂ ਦਿਹਾੜੀ ਵੀ ਨਹੀਂ ਲੈਣੀ ਅਸੀਂ, ਤੇ ਸਾਡੇ ਸਾਡੇ ਵਾਲੇ ਪਾਸੇ ਤੁਸੀਂ ਆਪ ਆਉਂਦੇ ਹੋ। ਆਹ ਦੇਖ ਲਓ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਇਹ ਪਿਆਰ ਹੈ। ਔਰ ਇਹ ਇੱਜ਼ਤ, ਇਹ ਪਿਆਰ ਕਮਾਉਣ ਵਾਸਤੇ ਕਈ ਸਾਲ ਲੱਗ ਜਾਂਦੇ ਵੀਰੋ। ਸੋ ਇਹ ਪਿਆਰ ਤੁਸੀਂ ਮੈਨੂੰ ਦਿੱਤਾ, ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ। ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾਂ ਤਾਂ ਵੀ ਕਈ ਜਨਮ ਲੱਗਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ ਜਿੰਨਾ ਤੁਸੀਂ ਦੇ ਰਹੇ ਹੋ। ਦੂਜੇ ਪਾਸੇ ਦੂਜੇ ਪਾਸੇ ਪਤੀਲੇ ਖਾਲੀ ਖੜਕੀ ਜਾਂਦੇ ਆ ਸਾਰਿਆਂ ਦੇ। ਉਹ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛੱਤ ਜੀ ਲਵਾ ਰੱਖੀ ਹੈ, ਧੁੱਪ ਲੱਗਦੀ ਹੈ ਕਹਿੰਦਾ, ਤੇ ਲੋਕ ਕੋਈ ਹੁੰਦੇ ਨਹੀਂ, ਬਾਜ਼ਾਰ ਵਿੱਚ ਦੀ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ। ਮੈਂ ਕਿਹਾ ਸੁਖਬੀਰ ਸਿਆਂ, ਤੂੰ ਬੰਦ ਦੁਕਾਨਾਂ ਨੂੰ ਐ ਨਹੀਂ ਕਰਦਾ, ਤੇਰੀ ਆਪਦੀ ਦੁਕਾਨ ਬੰਦ ਹੋ ਗਈ ਅਸਲ 'ਚ। ਸੋ ਵੀਰੋ, ਇੱਕ ਇੱਥੇ ਆਇਆ ਉਹ ਉਧਰੋਂ ਦੁਆਬੇ ਚੋਂ, ਭੁਲੱਥ ਤੋਂ, ਉਹ ਆ ਕੇ ਮੈਨੂੰ ਗਾਲਾਂ ਕੱਢੀ ਜਾਂਦਾ ਇੱਥੇ। ਦੱਸੋ, ਮੈਂ ਤੁਹਾਡਾ ਪੁੱਤ ਹਾਂ, ਤੁਹਾਡਾ ਭਰਾ, ਤੁਹਾਨੂੰ ਮੈਂ ਨੱਬੇ ਪਰਸੈਂਟ ਤਾਂ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਬੜੀ ਮੁਸ਼ਕਲ ਨਾਲ ਤਾਂ ਆਪਣੇ ਕੋਲੇ ਸੰਗਰੂਰ ਕੋਲੇ ਰਾਜ ਭਾਗ ਆਏ ਨੇ, ਉਹ ਕਹਿੰਦਾ ਮੈਨੂੰ ਗਾਲਾਂ ਕੱਢੀ ਜਾਂਦਾ। ਕੋਈ ਨਹੀਂ, ਇੱਕ ਰੁਪਈਏ ਦਾ ਇਲਜ਼ਾਮ ਨਹੀਂ ਲਾ ਸਕਦੇ। ਇਹ ਸਰ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ। ਇਹ ਇਹ ਲੀਡਰਾਂ ਦੇ ਜਵਾਕ ਜੇ ਨਾ, ਇਹਦਾ ਇਹਦਾ ਬਾਪੂ ਵੀ ਮੰਤਰੀ ਰਿਹਾ ਬਈ, ਇਹਨਾਂ ਨੂੰ ਇਹੀ ਦਿੱਕਤ ਹੈ, ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਕਿਉਂ ਬਣ ਗਏ, ਇਹ ਤਾਂ ਅਸੀਂ ਬਣਦੇ ਹੁੰਨੇ ਆਹ ਪੰਗਾ ਇਹਨਾਂ ਨੂੰ ਬਸ। ਸੋ ਵੀਰੋ, ਆਪਣਾ ਜਿਹੜਾ ਟਿਕਾਣੇ ਦੇ ਨੇ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਵੀਰੋ। ਮੈਂ ਮੈਂ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਣੀ ਆ, ਗਾਹਾਂ ਨਾ ਗੱਲ ਕਰ ਦਿਓ।
ਗਾਹਾਂ ਨਹੀਂ ਕਰਦੇ ਨਾ, ਬਾ ਇੱਥੇ ਹੀ ਰੱਖਿਓ। ਮੈਨੂੰ ਅਫਸਰਾਂ ਨੇ ਦੱਸਿਆ, ਜਿਹੜੇ ਨਾਲ ਅਫਸਰ ਲਾਉਣੇ ਪੈਂਦੇ ਆ, ਕਿਉਂਕਿ ਮੰਤਰੀ ਰਹੇ ਆ ਇਹ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ। ਮੈਂ ਅਫਸਰਾਂ ਨੂੰ ਪੁੱਛਿਆ ਕਿਵੇਂ ਐ, ਉਹ ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਉੱਤੋਂ ਕਹਿੰਦਾ ਤੁਸੀਂ ਕਿੱਕਲੀ ਪਾਤੀ, ਕਹਿੰਦਾ ਕੰਧਾਂ ਫੜ ਫੜ ਤੁਰਨ ਲੱਗ ਗਏ, ਹੈ ਨਹੀਂ ਗੱਲਬਾਤ। ਸੋ ਵੀਰੋ, ਇਹ ਤੁਹਾਡਾ ਤੁਹਾਡਾ ਪ੍ਰਤਾਪ ਹੈ, ਸਾਰਾ ਤੁਹਾਡਾ ਪ੍ਰਤਾਪ ਹੈ। ਸੋ ਇੱਥੇ ਆਮ ਆਦਮੀ ਪਾਰਟੀ ਸ਼ੁਰੂ ਇੱਥੋਂ ਹੋਈ ਸੀ, ਇਹ ਤਾਂ ਜਨਮ ਭੂਮੀ ਹੈ ਆਮ ਆਦਮੀ ਪਾਰਟੀ ਦੀ। ਤੇ ਜੇ ਤੁਸੀਂ ਕਹੋ ਮੇਰੀ ਕਲਾਕਾਰੀ ਦੀ ਸ਼ੁਰੂਆਤ ਇੱਥੋਂ ਹੋਈ ਸੀ, ਜਦੋਂ ਮੈਂ ਬਹੁਤ ਆਉਂਦਾ ਰਿਹਾ ਘੁਮਾਣ ਸਾਹਿਬ ਸੀਐਮਸੀ ਕੰਪਨੀ, ਉਹਦੇ ਚ ਸ਼ੁਰੂਆਤ ਹੋਈ ਸੀ। ਆਹ ਦੁਕਾਨਾਂ ਤਾਂ ਮੈਂ ਆਉਂਦਾ ਰਿਹਾ, ਸਾਰੇ ਆਪਣੀ ਨੇ ਤਾਂ। ਸੋ ਵੀਰੋ, ਮੈਂ ਪਿੰਡਾਂ ਜਾ ਕੇ ਆਇਆ, ਮੈਂ ਮਾਝੇ ਤੋਂ ਆਇਆ ਕੱਲ, ਪਰ ਕੱਲ ਮੈਂ ਗਿੱਦੜਬਾਹੇ ਸੀ, ਰਾਮਪੁਰੇ ਫੂਲ ਸੀ, ਬਰਨਾਲੇ ਸੀ, ਅਬੋਹਰ ਸੀ। ਯਕੀਨ ਕਰਿਓ, ਲੋਕ ਕਹਿੰਦੇ ਐਸਾ ਝਾੜੂ ਫੇਰਨਾ ਜ਼ਿੰਦਗੀ 'ਚ ਦੁਬਾਰੇ ਲੀਡਰਾਂ ਨੇ ਆਪਦੇ ਘਰੇ ਜਿਹੜੀਆਂ ਝਾੜੂ ਵਾਲੀਆਂ ਨੇ ਉਹਨਾਂ ਨੂੰ ਹਟਾ ਦੇਣਾ, ਸਿੱਧਾ ਕਹਿੰਦੇ ਪੋਚਾ ਲਾਇਆ ਕਰੋ, ਝਾੜੂ ਨਾ ਲਿਆਇਆ ਕਰੋ। ਰੋਣ ਲੱਗੇ ਪਏ ਨੇ, ਰੋਣ। ਹਰਸਿਮਰਤ ਕੌਰ ਇੱਕ ਦਿਨ ਅੱਖਾਂ ਗਿੱਲੀਆਂ ਕਰੀ ਬੈਠੀ ਸੀ। ਮੈਂ ਕਿਹਾ ਹਜੇ ਤਾਂ ਬੀਬਾ ਜੀ ਅੱਖਾਂ ਹੀ ਗਿੱਲੀਆਂ ਹੋਈਆਂ ਨੇ, ਚਾਰ ਤਰੀਕ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਕੀਰਨੇ ਪਾਏਗਾ। ਬੇ ਸੋਨਿਆਲ ਚੌਥੇ ਨੰਬਰ ਤੇ ਬਟਣਾ, ਚੌਥੇ ਨੰਬਰ ਤੇ ਬਟਣਾ, ਆਉਣਾ ਪਹਿਲੇ ਨੰਬਰ ਤੇ ਹੈ। ਤੋ ਦਿੜਬੇ ਵਾਲਿਆਂ ਤੋਂ ਉਮੀਦ ਹੈ ਹੀ। ਆਪਣੇ ਪਿੰਡ ਨੇ ਵੀਰੇ, ਆਪਣੇ ਰਿਸ਼ਤੇਦਾਰੀਆਂ ਨੇ, ਆ ਖੇਤਲਾ ਦਗਾਲ, ਆ ਲਾਡ ਬੰਜਾਰਾ, ਢੰਡੋਲੀ, ਆ ਸ਼ੂਲਰ ਘਰਾਟ, ਮੋੜ, ਆਪਣੇ ਪਿੰਡ ਨੇ ਸਾਰੇ, ਆਪਣੇ ਰਿਸ਼ਤੇਦਾਰੀਆਂ ਨੇ। ਆ ਮੀਤ ਨੇ ਸੁਖਪਾਲ ਖਹਿਰੇ ਨੂੰ ਕਹਿਤਾ ਸੀ, ਕਹਿੰਦਾ ਬਿਨਾਂ ਰੋਕੇ ਦਸ ਪਿੰਡਾਂ ਦੇ ਨਾਂ ਲੈ ਕੇ ਦਿਖਾਈ। ਤਿੰਨ ਲਏ ਸੀ, ਅਹ ਛਾਜਲੀ, ਅਹ ਘਰਾਚੋਂ, ਅਹ ਸੰਘਰੇੜੀ, ਤਿੰਨ ਪਿੰਡਾਂ ਦੇ ਨਾਂ ਨਹੀਂ ਯਾਦ ਤੈਨੂੰ। ਸਾਡੀਆਂ ਰਿਸ਼ਤੇਦਾਰੀਆਂ, ਸਾਡੀਆਂ ਸਾਰੀਆਂ ਯਾਰੀਆਂ ਦੋਸਤੀਆਂ ਇੱਥੇ ਨੇ। ਸੋ ਵੀਰੋ, ਕੀ ਕਹਿੰਦੀ ਹੈ ਬੀਬਾ ਫਿਰ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਮੇਰੀ ਤੇ ਸੁਖਬੀਰ ਦੀ, ਗੱਲ ਕੋਈ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਬਠਿੰਡੇ ਤੋਂ।
ਜਿਹੜੇ ਕੰਮ ਕੀਤੇ ਭਗਵੰਤ ਦੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਉਹ ਬਿਜਲੀ ਦਾ ਕੋਈ ਬਿੱਲ ਨਹੀਂ, ਉਹ ਕੱਸੀਆਂ ਸੂਇਆਂ 'ਚ ਪਾਣੀ ਐ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇਵਾਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇਵਾਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾ ਕੁੱਟੀ ਐ, ਪਰ ਸਾਡੀ ਜੜ ਹੁਣ ਸਤੌਜ ਵਾਲੇ ਮਾਨ ਨੇ ਪੁੱਟੀ ਐ। ਸੋ ਨਿਹਾਲ।
ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ ਇੱਥੇ ਆਈਆਂ ਗਈਆਂ ਜਿਹੜੀਆਂ ਆਪਣੇ ਪਹਿਲੇ ਦੋਸਤ। ਇਹ ਲੜਾਈ ਜਿਹੜੀ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ ਹੈ, ਜਿਹੜੀ ਫਿਰਕਾ ਪ੍ਰਸਤ ਤਾਕਤਾਂ ਨੇ ਜਿਹੜੀਆਂ ਆਪਸੀ ਜਿਹੜਾ ਭਾਈਚਾਰਾ ਉਹ ਬਚਾਉਣ ਦੀ ਤੇ ਪੰਜਾਬ ਨੂੰ, ਦੇਸ਼ ਨੂੰ ਅੱਗੇ ਜਾ ਕੇ ਜਾਣ ਦੀ ਲੜਾਈ ਹੈ। ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰੋ ਤੇ ਆਉਣ ਵਾਲੀ ਇੱਕ ਤਰੀਕ ਨੂੰ ਚਾਰ ਨੰਬਰ ਦਾ ਬਟਨ ਦਬਾ ਕੇ ਮੁੱਖ ਮੰਤਰੀ ਸਾਹਿਬ ਦਾ, ਮੇਰਾ, ਹਰਪਾਲ ਸਿੰਘ ਚੀਮਾ ਜੀ ਦਾ ਸਾਥ ਦਿਓ ਕਿ ਉੱਥੇ ਲੜਾਈ ਲੜੂਗਾ ਤੇ ਤੁਹਾਡੇ ਮਸਲੇ ਜਿਹੜੇ ਆ ਉਹ ਹੱਲ ਕਰਵਾ ਕੇ ਦੇਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੀਮਾ ਸਾਹਿਬ।
ਦਿੜਬੇ ਪਹੁੰਚਣ ਤੇ ਮੈਂ ਹਾਂ ਨੂੰ ਇਤਿਹਾਸਕ ਜਿੱਤ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਆਮ ਆਦਮੀ ਪਾਰਟੀ ਦੀ ਪੰਜਾਬ 'ਚ ਪੱਕੀ ਆ। ਅੱਜ ਤੁਹਾਡਾ ਇਕੱਠ ਦੇਖ ਕੇ ਤੁਸੀਂ ਜਿੰਨੇ ਵੀ ਆਏ ਹੋ, ਮੇਰੇ ਵੱਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ, ਐਡੀ ਵੱਡੀ ਤਾਦਾਦ ਦੇ ਵਿੱਚ, ਐਡੀ ਵੱਡੀ ਗਿਣਤੀ ਦੇ ਵਿੱਚ ਸਿਰਫ ਸਾਡੇ ਇੱਕ ਫੇਸਬੁੱਕ ਮੈਸੇਜ ਤੇ ਇੱਥੇ ਪਹੁੰਚੇ ਹੋ। ਸੋ ਮੇਰੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਮੁੱਚੀ ਸਾਡੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਸਾਰੇ ਪਿਆਰ ਕਰਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਮੈਂ ਯਕੀਨ ਦਿਵਾਉਣਾ ਸੀਐਮ ਸਾਹਿਬ ਨੂੰ ਕਿ ਹਲਕਾ ਦਿੜਬਾ ਦੇ ਵਿੱਚੋਂ ਇੱਕ ਇਤਿਹਾਸਕ ਲੀਡ ਮੇਰੇ ਛੋਟੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਦੀ, ਆਮ ਆਦਮੀ ਪਾਰਟੀ ਦੀ ਹੋਊਗੀ। ਸਾਰੇ ਵਲੰਟੀਅਰਾਂ ਨੂੰ ਬੇਨਤੀ ਆ ਕਿ ਡਟ ਜੋ ਜਾ ਕੇ ਮੋਰਚਿਆਂ ਤੇ, ਇੱਕ ਇੱਕ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਤੇ ਪਵਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਕੇਂਦਰ ਸਰਕਾਰ ਦੇ ਨਾਲ ਡਟ ਕੇ ਅਸੀਂ ਮੁਕਾਬਲਾ ਕਰ ਸਕੀਏ। ਤੁਹਾਡਾ ਸਾਰੀ ਸੰਗਤ ਦਾ ਸਾਰੀ ਸੰਗਤ ਦਾ ਦਿੜਬਾ ਮੰਡੀ 'ਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋ।